ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬੋਹੜ ਦਾ ਰੁੱਖ ਦੇਖ ਰਹੇ ਹੋ, ਸੋ ਪਿੰਡ ਮਲਿਕਪੁਰ, ਜ਼ਿਲ੍ਹਾ ਕੈਂਥਲ, ਹਰਿਆਣਾ, ਇੰਡੀਆ, ਬਹੁਤ ਵਿਸ਼ਾਲ ਬੋਹੜ ਹੈ। ਇਹ ਪੌਣੇ ਕਿੱਲੇ 'ਚ ਖਿੱਲਰਿਆ ਹੋਇਆ ਹੈ। ਸੋ ਜਿੰਨਾ ਉੱਚਾ ਜਾਏਗਾ ਰੁੱਖ, ਉਨੀਆਂ ਜੜ੍ਹਾਂ ਇਹਦੀਆਂ ਕਈ ਹਜ਼ਾਰਾਂ ਫੁੱਟ ਦੂਰ ਤੱਕ ਹਨ। ਸੋ ਇਹਦੇ ਗੋਲਾਂ ਦੀ ਦਵਾਈ ਬਣਦੀ ਹੈ। ਇਹਦੇ ਦੁੱਧ ਤੋਂ ਪਤਾਸੇ 'ਚ ਪਾ ਕੇ ਕਈ ਰੋਗ ਕੱਟੇ ਜਾਂਦੇ ਹਨ। ਸੋ ਮਲਿਕਪੁਰ ਦੀ ਸ਼ਾਨ ਇਹ ਰੁੱਖ ਹੈ ਬੋਹੜ। ਅਵਲ ਅੱਲਾਹ ਨੂਰ ਉਪਾਇਆ, kudrat ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਇਹ 410,ਸਾਲ ਪੁਰਾਣਾ ਹੈ। ਇਹਦੀ ਉਮਰ ਦਾ ਅਜੇ ਪੱਕਾ ਅੰਦਾਜ਼ਾ ਨਹੀਂ ਕਿਸੇ ਨੂੰ। ਸੋ 1963 ਦੇ ਅਸੀਂ ਮਲਿਕਪੁਰ ਰਹਿ ਰਹੇ ਹਾਂ, ਸੁਖਚੈਨ ਸਿੰਘ। ਇਹ ਬਹੁਤ ਜੜ੍ਹਾਂ ਅੱਗੇ ਲਾ ਕੇ ਬਹੁਤ ਖਿੱਲਰਿਆ ਹੋਇਆ ਹੈ। ਇਹ ਰੁੱਖ ਹੈ, ਗੁਰੂ ਘਰ ਦੇ ਨੇੜੇ ਹੈ, ਸਾਰੇ ਨਗਰ ਦੀ ਸ਼ਾਨ ਹੈ। ਸੋ ਪਹਿਲੋਂ ਇੱਥੇ ਸਾਰੇ ਪਿੰਡ ਦੇ ਪਸ਼ੂ ਆਉਂਦੇ ਸੀ, ਛਾਂ 'ਚ ਆਨੰਦ ਮਾਣਦੇ ਸੀ। ਏਸੀ ਤੋਂ ਹੀ ਵਧੀਆ ਛਾਂ ਹੈ। ਬਹੁਤ ਖਿੱਲਰਿਆ ਹੋਇਆ ਹੈ। ਇਹ ਜੜ੍ਹਾਂ ਜਿਹੜੀਆਂ ਦੇਖ ਰਹੇ ਹੋ, ਸੋ ਜੜ੍ਹਾਂ ਇੱਧਰ ਵੀ ਕੈਮਰੇ ਵਾਲੇ ਨੂੰ ਬੇਨਤੀ ਹੈ, ਇਹ ਅੱਗੇ ਜੜ੍ਹਾਂ ਲਾ ਕੇ ਬਹੁਤ ਵੱਡਾ ਵਿਸ਼ਾਲ ਰੁੱਖ ਬਣ ਰਿਹਾ ਹੈ। 410,ਸਾਲ ਪੁਰਾਣਾ ਹੈ। ਸੋ ਇਹਦੀ ਪੱਕੀ ਉਮਰ ਦਾ ਕਿਸੇ ਨੂੰ ਪਤਾ ਨਹੀਂ। ਇਹ ਹਵਾ ਨੂੰ ਸ਼ੁੱਧ ਕਰਦਾ ਹੈ। ਇਹ ਪਿੰਡ ਮਲਿਕਪੁਰ ਦੀ ਸ਼ਾਨ ਹੈ। ਸੋ kudrat ਨੇ ਬਹੁਤ ਨਜ਼ਾਰਾ ਹੈ, ਮਲਿਕਪੁਰ ਨੂੰ ਆਨੰਦ ਬਣਿਆ ਹੈ। ਨੇੜੇ ਗੁਰੂ ਘਰ ਹੈ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਤਤ ਸਾਰਾ। ਸੋ ਪਰਮੇਸ਼ਰ ਰਮਿਆ ਹੋਇਆ ਹੈ। ਉਹ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਬੀਜ ਰੂਪ ਹਾਂ। ਪਰਮੇਸ਼ਰ ਨੇ ਸਾਨੂੰ ਬੀਜ ਦਿੱਤਾ ਹੈ। ਖੇਤੀ ਬੀਜੀ, ਸੋ ਬਹੁਤ ਹਲ ਵਾਹਿਆ, ਬਹੁਤ ਮਿਹਨਤ ਕੀਤੀ, ਮੁਨਾਫਾ ਨਹੀਂ ਹੋਇਆ। ਬੀਜ ਬੀਜਣਾ ਭੁੱਲ ਗਏ। ਬੀਜ 'ਚ ਤਾਕਤ ਹੈ, ਬੀਜ ਹੀ ਟਾਹਣੀਆਂ ਹਨ, ਬੀਜ 'ਚ ਹੀ ਜੜ੍ਹ, ਬੀਜ 'ਚ ਹੀ ਫੁੱਲ, ਫਲ, ਵੱਡਾ ਫਰਲ ਕਰਕੇ ਜਿੰਨਾ ਪਰਮੇਸ਼ਰ ਨੇ ਇਹਨੂੰ ਵਧਾਉਣਾ ਸੀ, ਵਧਾਉਂਦਾ ਹੈ। ਸੋ ਇਹ ਸ਼ੁੱਧ ਹਵਾ ਕਰਦਾ ਹੈ। ਪਿੱਪਲ ਔਰ ਇਹ ਭੈਣ ਭਾਈ ਹਨ ਦੋਨੇ, ਪਿੱਪਲ ਔਰ ਬੋਹੜ। ਬੋਹੜ ਸਾਨੂੰ ਆਕਸੀਜਨ ਵਧੀਆ ਦਿੰਦਾ ਹੈ, ਠੰਡੀ ਛਾਂ, ਮਾਂ ਪਿਤਾ ਵਾਂਗੂ। ਸੋ ਜੋ ਪਿੱਪਲ ਹੈ, ਇਹ ਵੀ ਰਾਤ ਨੂੰ ਸਾਨੂੰ ਜਿਹਦੀ ਚੀਜ਼ ਦੀ ਲੋੜ ਹੁੰਦੀ ਹੈ, ਆਕਸੀਜਨ, ਕਾਰਬਨ ਡਾਈਆਕਸਾਈਡ ਨੂੰ ਸਾਫ਼ ਕਰਦਾ ਹੈ, ਹਵਾ ਨੂੰ ਸ਼ੁੱਧ ਕਰਦਾ ਹੈ। ਸੋ ਇਹ ਜੜ੍ਹਾਂ ਲਾ ਲਾ ਕੇ ਅੱਗੇ ਵਧ ਰਿਹਾ ਹੈ, ਮਲਿਕਪੁਰ ਦੀ ਸ਼ਾਨ ਹੈ। ਸੋ 410,ਸਾਲ ਪੁਰਾਣਾ ਉਮਰ ਇਹਦੀ। ਇਹ ਪਿੰਡ ਵਾਲਿਆਂ ਨੇ ਵੀ ਇਹਦੀ ਸੇਵਾ ਕੀਤੀ, ਸਾਂਭ ਸੰਭਾਲ ਕਰ ਰਹੇ ਹਨ। ਹੋ ਸਕਦਾ 400-500 ਸਾਲ ਹੋਰ ਇਹਦੀ ਉਮਰ ਵੱਧ ਜਾਏਗੀ। ਅੱਗੇ ਜੜ੍ਹਾਂ ਲਾ ਕੇ ਇਹ ਦੇਖਣ ਵਾਲਾ ਨਜ਼ਾਰਾ ਹੈ। ਸੋ ਦਾਸ ਨੂੰ ਕੋਲ ਹੀ ਘਰ ਸੀ, ਅੱਜ ਹੀ ਪਤਾ ਲੱਗਾ ਵੀ ਕੋਲ ਹੀ ਸੀ ਇਹ। ਸੋ ਹੱਥਾਂ ਪੈਰਾਂ ਤੋਂ ਨੇੜੇ ਹੈ, ਰਾਮ ਰਮਿਆ ਹੋਇਆ। ਇਹ ਸਾਨੂੰ ਠੰਡੀ ਛਾਂ ਦਿੰਦਾ, ਇਹਦੀਆਂ ਗੋਹਲਾਂ ਕੰਮ ਆਉਂਦੀਆਂ ਹਨ। ਵੈਦ ਜਿਹੜਾ ਹੈ, ਗੋਹਲਾਂ ਤੋਂ ਦਵਾਈ ਬਣਾਉਂਦਾ ਹੈ। ਇਹਦੇ 'ਚ ਜਿਹੜਾ ਦੁੱਧ ਨਿਕਲਦਾ ਹੈ, ਇਹ ਸਾਡੇ ਖੂਨ ਨੂੰ ਸਾਫ਼ ਕਰਦਾ, ਜੋ ਬਿਲੀਅਨ ਟ੍ਰਿਲੀਅਨ। ਬੰਦ ਕਰ ਲਓ।